ਭੁਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਉ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੁ। ਪਰਮ ਸਨਮਾਨਯੋਗ ਚਬਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨ੍ਹਾਂ ਦੇ ਪਾਵਨ ਪਵਿੱਤਰ ਮੁਕੱਦਸ ਹਜ਼ੂਰੀ ਅੰਦਰ ਸੁਭਾਏਮਾਨ ਜੁੜ ਬੈਠੇ ਸਤਸੰਗੀ ਜਨੋ, ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼, ਕਿਰਪਾ, ਰਹਿਮਤ ਸਦਕਾ ਅੱਜ ਪੋਹ ਦੇ ਮਹੀਨੇ ਦੀ ਆਰੰਭਤਾ ਦੀ ਹੋਈ ਹੈ। ਇਹ ਪਾਵਨ ਬਚਨ ਜੋ ਆਪ ਸਾਰੀਆਂ ਸੰਗਤਾਂ ਨੇ ਸਰਵਣ ਕੀਤੇ ਹਨ, ਇਹ 12 ਮਾਹ ਦੀ ਬਾਣੀ ਉਚਾਰਨ ਕੀਤੀ ਹੋਈ ਸ਼ਹੀਦਾਂ ਦੇ ਸਰਤਾਜ ਪੰਚਮ ਗੁਰਦੇਵ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਆਪ ਜੀ ਨੇ ਇਹ ਪਾਵਨ ਸਤਰਾਂ ਸਰਵਣ ਕੀਤੀਆਂ ਹਨ। ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਪੌਖ ਦੇ ਮਹੀਨੇ ਦਾ ਨਾਉ ਪੁਰਬ ਵਰਤਦਿਆਂ ਹੋਇਆਂ ਸਾਨੂੰ ਜੋ ਉਪਦੇਸ਼ ਬਖਸ਼ਿਸ਼ ਕੀਤਾ ਹੈ, ਇਸ ਉਪਦੇਸ਼ ਦੇ ਅੰਦਰ ਜੋ ਸਾਰਾ ਸਾਰ ਹੈ ਕਿ ਜਗਿਆਸੂ ਦੀ, ਜੀਵ ਦੀ ਸੁਰਤ ਉਸ ਪਰਮੇਸ਼ਰ ਦੇ ਨਾਲ, ਪ੍ਰਮਾਤਮਾ ਦੇ ਨਾਲ ਜੁੜ ਜੇ।
ਤੇ ਜਿਹਦੀ ਸੁਰਤ ਉਸ ਮਾਲਕ ਪਰਮੇਸ਼ਰ ਦੇ ਨਾਲ ਜੁੜ ਗਈ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਾਹਰ ਦਾ ਵਰਤਾਰਾ ਜੋ ਵਰਤਦਿਆਂ ਹੋਇਆਂ ਸਾਡੇ ਮਨ ਨੂੰ ਸਮਝਾ ਦਿੱਤਾ, ਜਿਵੇਂ ਪੋਹ ਦੇ ਮਹੀਨੇ ਦੇ ਵਿੱਚ ਕੱਕਰ ਪੈਣ ਲੱਗ ਪੈਂਦਾ ਹੈ ਤੇ ਹਰਾ ਹੋਇਆ ਘਾਹ, ਦਰਖਤ ਦੀਆਂ ਕਰੂੰਬਲੀਆਂ ਜਿਨ੍ਹਾਂ ਦੇ ਵਿੱਚ ਰਸ ਭਰਿਆ ਸੀ, ਉਹ ਕੱਕਰ ਪੈਣ ਦੇ ਨਾਲ ਸੜ ਜਾਂਦੀਆਂ ਨੇ, ਸੁੱਕ ਜਾਂਦੀਆਂ ਨੇ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਜੇ ਵਿਕਾਰਾਂ ਦਾ ਕੱਕਰ ਪੈਂਦਾ ਹੈ ਮਨ ਉੱਤੇ, ਤੇ ਮਨ ਵੀ ਅੰਦਰੋਂ ਸੜ ਜਾਂਦਾ ਹੈ, ਸੁੱਕ ਜਾਂਦਾ ਹੈ। ਤੇ ਦੂਸਰੀ ਬੇਨਤੀ, ਜਿਹੜੀਆਂ ਰੁੱਤਾਂ ਛੇ ਮੰਨੀਆਂ ਗਈਆਂ ਹਨ, ਤੇ ਰੁੱਤ ਅਨੁਸਾਰ ਜੋ ਤਬਦੀਲੀ ਆਉਂਦੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਬਚਨ ਕਰਦੇ ਹਨ, ਇਸੇ ਤਰ੍ਹਾਂ ਮਨੁੱਖ ਦਾ ਮਨ ਵੀ ਜਿਹੜਾ ਹੈ, ਹਰ ਵਕਤ ਬਦਲਦਾ ਰਹਿੰਦਾ ਹੈ, ਹਰ ਸਮੇਂ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸਾਹਿਬ ਜੀ ਨੇ ਰਹਿਮਤ ਕੀਤੀ, ਜਦੋਂ ਤੁਖਾਰੀ ਰਾਗ ਦੇ ਅੰਦਰ ਬਚਨ ਉਚਾਰਨ ਕੀਤੇ ਨਾ, ਸਾਹਿਬ ਜੀ ਨੇ ਕਿਹਾ, ਪੋਖ ਤੁਖਾਰ ਪੜੈ, ਵਨ ਤ੍ਰਿਣ ਰਸ ਸੁਖੈ। ਤੇ ਉਹਨਾਂ ਕਰੂੰਬਲੀਆਂ ਦੇ ਵਿੱਚੋਂ ਰਸ ਸੁੱਕ ਗਿਆ। ਤੇ ਮਨ ਜਦੋਂ ਪਲ ਪਲ ਬਦਲਦਾ ਹੈ, ਵਿਕਾਰਾਂ ਦੇ ਵਿੱਚ ਸੜਦਾ ਹੈ, ਤੇ ਸਾਹਿਬ ਜੀ ਨੇ ਕਿਹਾ, ਮਨ ਦੇ ਵਿੱਚੋਂ ਵੀ ਨਾਮ ਦਾ ਰਸ ਜਿਹੜਾ ਹੈ ਉਹ ਮੁੱਕ ਜਾਂਦਾ ਹੈ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੁਰਬਾਣੀ ਦੇ ਅੰਦਰ ਬੜੇ ਬਚਨ ਵਰਤੇ ਗਏ ਨੇ ਕਠੋਰਤਾ ਲਈ। ਜਿਵੇਂ ਕਠੋਰ ਸ਼ਬਦ ਪੱਥਰ ਦੇ ਨਾਲ, ਤੇ ਪੱਥਰ ਦਾ ਸੰਬੰਧ ਸਤਿਗੁਰੂ ਜੀ ਨੇ ਮਨਮੁਖ ਦੇ ਮਨ ਦੇ ਨਾਲ ਕੀਤਾ ਹੈ। ਭਾਈ ਗੁਰਦਾਸ ਜੀ ਵੀ ਆਪਣੀ ਵਾਰ ਦੇ ਵਿੱਚ ਲਿਖਦੇ ਨੇ ਕਿ ਪੱਥਰ ਨੀਰ ਪਖਾਲੀਐ, ਚਿੱਤ ਕਠੋਰ ਨਾ ਭਿੱਜੈ ਕਾਹੀ, ਮਨਮੁਖ ਭਰਮ ਨਾ ਉਤਰੈ, ਭੰਬਲ ਭੂਸੇ ਖਾਏ ਭੁਆਹੀ, ਗੁਰ ਪੂਰੇ ਬਿਨ ਪਾਰ ਨਾ ਪਾਹੀ।
ਮਨਮੁਖ ਜਿਹੜਾ ਹੈ ਪੂਰੇ ਗੁਰੂ ਦੀ ਮੱਤ ਨਹੀਂ ਲੈਂਦਾ, ਉਹ ਹਮੇਸ਼ਾ ਆਪਣੇ ਜੀਵਨ ਦੇ ਵਿੱਚ ਭੰਬਲ ਭੂਸੇ ਦੇ ਵਿੱਚ, ਭਰਮ ਦੇ ਵਿੱਚ, ਭਾਈ ਗੁਰਦਾਸ ਜੀ ਕਹਿੰਦੇ, ਹਮੇਸ਼ਾ ਫਸਿਆ ਰਹਿੰਦਾ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਦਰ ਭਗਤ ਕਬੀਰ ਸਾਹਿਬ ਜੀ ਦੇ ਬਚਨ ਆਉਂਦੇ ਨੇ। ਭਗਤ ਕਬੀਰ ਸਾਹਿਬ ਜੀ ਕਹਿੰਦੇ ਕਿ ਹੇ ਕਾਜੀ, ਤੇਰਾ ਮਨ ਜੋ ਹੈ ਕਠੋਰ ਹੋਇਆ ਹੈ, ਬਾਦਸ਼ਾਹ ਦਾ ਮਨ ਕਠੋਰ ਹੋਇਆ ਹੈ। ਭਗਤ ਦੀ ਭਗਤੀ ਨੂੰ, ਉਹਦੇ ਮਨ ਦੇ ਭਾਵਨਾ ਨੂੰ ਤੂੰ ਸਮਝਦਾ ਨਹੀਂ ਪਿਆ। ਤੇ ਭਗਤ ਕਬੀਰ ਸਾਹਿਬ ਜੀ ਨੇ ਕਿਹਾ, ਉਹਨੇ ਤਿੰਨ ਵਾਰ ਜੋ ਹੈ ਯਤਨ ਕੀਤਾ ਹੈ ਭਗਤ ਕਬੀਰ ਸਾਹਿਬ ਜੀ ਨੂੰ ਮਾਰਨ ਦਾ। ਤੇ ਸਾਧ ਸੰਗਤ, ਭਗਤ ਕਬੀਰ ਸਾਹਿਬ ਜੀ ਕਹਿੰਦੇ, ਉਹ ਸਮਝਦਾ ਕਿਉਂ ਨਹੀਂ ਪਿਆ? ਕਿਉਂਕਿ ਉਹਦਾ ਮਨ ਜੋ ਹੈ ਕਠੋਰ ਹੈ, ਮਨ ਦੇ ਉੱਤੇ ਕੱਕਰ ਪਿਆ ਹੈ ਵਿਕਾਰਾਂ ਦਾ। ਭਗਤ ਕਬੀਰ ਸਾਹਿਬ ਜੀ ਨੇ ਵਚਨ ਵਰਤੇ, ਕਹਿਣ ਲੱਗੇ, ਮਨ ਕਠੋਰ ਅਜਹੂੰ ਨਾ ਪਤੀਨਾ, ਕਹਿ ਕਬੀਰ ਹਮਰਾ ਗੋਬਿੰਦ, ਚੌਥੇ ਪਦ ਮਹਿ ਜਨ ਕੀ ਜਿੰਦ। ਇਹ ਜਿਹੜੀ ਸੁਰਤ ਹੈ ਜਦੋਂ ਸੰਸਾਰ ਦਾ ਸਫ਼ਰ ਕਰਦੀ ਹੈ, ਜੇ ਸੰਸਾਰੀ ਤਲ ਉੱਤੇ ਸੀਮਤ ਆਂ ਅਸੀਂ, ਤੇ ਫਿਰ ਵਿਕਾਰਾਂ ਦਾ ਕੱਕਰ ਵਿਆਪਦਾ ਪਿਆ ਹੈ। ਜੇ ਚੌਥੇ ਪਦ ਵਿੱਚ, ਭਾਵ ਕਿ ਸੁਰਤ ਇੰਨੀ ਉੱਚੀ ਹੋ ਗਈ ਹੈ ਕਿ ਅਸੀਂ ਉਸ ਪਰਮੇਸ਼ਰ ਦੇ ਨਾਲ, ਪਰਮਾਤਮਾ ਦੇ ਨਾਲ ਸੁਰਤ ਜੋੜ ਬੈਠੇ ਹਾਂ, ਤੇ ਉਹ ਚੌਥਾ ਪਦ ਹੈ। ਕਹਿਣ ਲੱਗੇ, ਉੱਥੇ ਪਰਮਾਤਮਾ ਦੇ ਨਾਲ ਸੁਰਤ ਜੁੜ ਗਈ ਹੈ, ਉੱਥੇ ਵਿਕਾਰਾਂ ਦਾ ਕੱਕਰ ਨਹੀਂ ਪੈਂਦਾ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਇਸ ਗੱਲ ਨੂੰ ਜੋ ਕਾਜੀ ਸਮਝਦਾ ਨਹੀਂ ਪਿਆ। ਕਿਉਂ? ਕਿਉਂਕਿ ਮਨ ਦੇ ਉੱਤੇ ਵਿਕਾਰ ਜਿਹੜੇ ਨੇ ਹਾਵੀ ਨੇ, ਮਨ ਦੇ ਅੰਦਰ ਈਰਖਾ, ਦਵੈਸ਼ ਇੰਨੀ ਕੁ ਭਰੀ ਪਈ ਹੈ, ਉਹ ਦੂਜੇ ਦਾ ਭਲਾ ਨਹੀਂ ਵੇਖ ਸਕਦਾ, ਦੂਜੇ ਦੇ ਉੱਤੇ ਦਇਆ ਨਹੀਂ ਕਰ ਸਕਦਾ, ਤਰਸ ਨਹੀਂ ਕਰ ਸਕਦਾ, ਤੇ ਪਰਮੇਸ਼ਰ ਦੀ ਬੰਦਗੀ ਤੇ ਉਹ ਵੇਖ ਹੀ ਨਹੀਂ ਸਕਦਾ, ਕਿਉਂਕਿ ਮਨ ਜਿਹੜਾ ਹੈ ਕਠੋਰ ਹੈ। ਅਸੀਂ ਵੀ ਸਤ ਸੰਗਤ ਕਰ ਰਹੇ ਹਾਂ। ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦੇ ਅੰਦਰ ਬਚਨ ਵਰਤੇ, ਕਹਿਣ ਲੱਗੇ, ਮਨਮੁਖ ਬੰਦਾ ਜਿਹੜਾ ਹੈ ਗੁਰੂ ਦੇ ਕੋਲ ਕਦੀ ਵੀ ਨਹੀਂ ਬੈਠ ਸਕਦਾ। ਗੁਰੂ ਸਾਹਿਬ ਜੀ ਨੇ ਬਚਨ ਕਹੇ, ਕਹਿਣ ਲੱਗੇ, ਜਿਨ ਕੇ ਚਿੱਤ ਕਠੋਰ ਹੈ, ਸੇ ਬਹਿ ਨਾ ਸਤਿਗੁਰ ਪਾਸ। ਕਿਉਂ ਨਹੀਂ ਬੈਠਦੇ? ਸਾਹਿਬ ਜੀ ਨੇ ਬਚਨ ਵਰਤੇ, ਕਹਿਣ ਲੱਗੇ, ਉਥੇ ਸੱਚ ਵਰਤਦਾ, ਕੂੜਿਆਰਾਂ ਚਿੱਤ ਉਦਾਸ। ਕਹਿੰਦੇ, ਜਿੱਥੇ ਅਸੀਂ ਬੈਠੇ ਹਾਂ, ਇਹ ਗੁਰੂ ਦੀ ਹਜ਼ੂਰੀ ਹੈ ਤੇ ਗੁਰੂ ਦੇ ਕੋਲ ਹਮੇਸ਼ਾ ਸੱਚ ਹੀ ਵਰਤਣਾ ਹੈ। ਤੇ ਜਿਹੜੇ ਝੂਠੇ ਬੰਦੇ ਨੇ, ਉਹ ਸੱਚ ਸੁਣਨ ਤੋਂ ਮੁਨਕਰ ਹੋ ਜਾਂਦੇ ਨੇ, ਉਹ ਕਦੀ ਵੀ ਸੱਚ ਨਹੀਂ ਸੁਣਨਗੇ। ਸਾਡੇ ਕੰਨਾਂ ਨੂੰ ਵੀ ਰਸ ਹੈ, ਸਾਡੀ ਵਡਿਆਈ ਹੁੰਦੀ ਹੋਵੇ ਤੇ ਅਸੀਂ ਬੜੀ ਸੁਣਾਂਗੇ, ਜਦੋਂ ਸਾਡੇ ਕੋਈ ਔਗਣ ਦੱਸੇਗਾ, ਸਾਡੀ ਨਿੰਦਿਆ ਹੋਵੇਗੀ ਜਾਂ ਸਾਡਾ ਕੋਈ ਝੂਠ ਦੱਸੇਗਾ, ਅਸੀਂ ਉਹਦੇ ਨਾਲ ਮੰਦੇ ਵਚਨ ਬੋਲਾਂਗੇ ਜਾਂ ਫਿਰ ਅਸੀਂ ਉੱਠ ਕੇ ਚਲੇ ਜਾਂਗੇ। ਇਸ ਤਰ੍ਹਾਂ ਹੀ ਇਹ ਸਾਧ ਸੰਗਤ, ਸਾਹਿਬ ਜੀ ਨੇ ਕਿਹਾ, ਓਏ ਵਲ ਛਲ ਕਰ ਝੱਤ ਕੱਢਦੇ, ਫਿਰ ਜਾਏ ਬਹਿ ਕੁੜਿਆਰਾਂ ਪਾਸ। ਉਹ ਤੇ ਫਿਰ ਝੂਠੇ ਬੰਦਿਆਂ ਦੇ ਕੋਲ ਜਾ ਕੇ ਬੈਠਦੇ ਨੇ, ਜਿਹੜੀ ਉਹਨਾਂ ਦੀ ਸਿਫਤ ਕਰਦੇ ਪਏ ਨੇ। ਵਿੱਚ ਸੱਚੇ ਕੂੜ ਨਾ ਗੱਡਈ, ਮਨ ਵੇਖੋ ਕੋ ਨਿਰਜਾਸ। ਕੁੜਿਆਰ ਕੁੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਕਹਿਣ ਲੱਗੇ, ਸਤਿਗੁਰ ਦੇ ਕੋਲ ਤੇ ਸਚਿਆਰ ਸਿੱਖ ਹੀ ਬੈਠਦੇ, ਕੁੜਿਆਰੇ ਬੰਦੇ ਕਦੀ ਨਹੀਂ ਬੈਠਦੇ। ਸਾਧ ਸੰਗਤ, ਇਹ ਪੋਹ ਦਾ ਮਹੀਨਾ ਸ਼ੁਰੂ ਹੋਇਆ ਹੈ, ਆਰੰਭ ਹੋਇਆ ਹੈ ਤੇ ਆਪ ਸਾਰਿਆਂ ਨੂੰ ਪਤਾ ਹੈ, ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਾਹਿਬੇ ਕਮਾਲ ਬਾਦਸ਼ਾਹ ਦਰਵੇਸ਼, ਤਿੰਨਾਂ ਦੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤਾਂ ਦਾ ਜਾਮ ਕੀਤਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਧਰਮ ਦੇ ਗ੍ਰੰਥ ਨੂੰ ਸੱਚ ਕਹਿੰਦੇ ਨੇ ਤੇ ਉਹ ਸੱਚੇ ਗ੍ਰੰਥ ਦੀ ਜੋ ਹੈ ਕਸਮ ਖਾ ਕੇ ਉਹ ਝੂਠ ਬੋਲਦੇ ਪਏ। ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ, ਉਹਨਾਂ ਨੇ ਕੁਰਾਨ ਦੀ ਕਸਮ ਖਾਧੀ, ਗੀਤਾ ਦੀ ਸਹੁੰ ਖਾਧੀ, ਆਟੇ ਦੀ ਗਊ ਜੋ ਹੈ ਭੇਜੀ ਬਣਾ ਕੇ ਕਿ ਅਸੀਂ ਇਸ ਦੀ ਕਸਮ ਖਾਂਦੇ ਹਾਂ। ਪਰ ਚੇਤਾ ਰੱਖੋ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਕਿ ਇਹ ਬਚਨ ਕਹੇ ਸਨ ਸਿੱਖਾਂ ਨੂੰ। ਸਿੱਖ ਕਹਿਣ ਲੱਗੇ, ਇਹਨਾਂ ਦੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਯਕੀਨ ਨਹੀਂ ਕੀਤਾ ਜਾ ਸਕਦਾ। ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਕਹਿਣ ਲੱਗੇ, ਉਹ ਧਰਮ ਦੇ ਗ੍ਰੰਥ ਦੀ ਕਸਮ ਖਾਂਦੇ ਪਏ। ਕਹਿਣ ਲੱਗੇ, ਇਹ ਝੂਠੇ ਹੋ ਸਕਦੇ ਨੇ, ਪਰ ਜਿਹੜੇ ਰੱਬ ਦੇ ਬਚਨ ਨੇ ਨਾ, ਰੱਬ ਪ੍ਰਮਾਤਮਾ ਦੀ ਸਿਫਤ ਸਲਾਹ, ਉਹ ਕਦੀ ਵੀ ਝੂਠੀ ਨਹੀਂ ਹੋ ਸਕਦੀ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਉਸ ਵੇਲੇ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ ਤੇ ਉੱਥੇ ਅੱਗੇ ਜਦੋਂ ਸਰਸਾ ਤੇ ਜੰਗ ਹੁੰਦਾ ਹੈ ਤੇ ਸਤਿਗੁਰ ਜੀ ਦਾ ਪਰਿਵਾਰ ਜਿਹੜਾ ਹੈ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ। ਆਪਾਂ ਅਗਲੇ ਦਿਨਾਂ ਦੇ ਵਿੱਚ ਵਿਚਾਰ ਕਰਨੀ ਹੈ। ਇਹ ਜਿਹੜਾ ਸਮਾਂ 6 ਪੋਹ ਤੋਂ ਲੈ ਕੇ 14 ਪੋਹ ਤੱਕ ਜੋ ਹੈ ਇਹ ਵਿਚਾਰ ਚੱਲੇਗੀ। ਸਾਧ ਸੰਗਤ, ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਸੁਰਤ ਉਸ ਪਰਮੇਸ਼ਰ ਦੇ ਨਾਲ ਜੁੜ ਗਈ ਹੈ, ਮੈਂ ਬੇਨਤੀ ਇਹ ਕਰਨੀ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਦੋਵੇਂ ਵੱਡੇ ਸਾਹਿਬਜ਼ਾਦੇ ਲਖਤੇ ਜਿਗਰ ਅਤੇ ਗੁਰੂ ਕੇ ਸਿੱਖ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਦੇ ਨੇ। ਤੇ ਸਾਧ ਸੰਗਤ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਉੱਥੇ ਜਦੋਂ ਰਾਤ ਪਈ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਟਹਿਲਣ ਲੱਗ ਪਏ। ਤੇ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਜਿਹਦੀ ਸੁਰਤ ਪਰਮੇਸ਼ਰ ਦੇ ਨਾਲ ਜੁੜੀ ਹੈ, ਉਹ ਪਰਮਾਤਮਾ ਦੇ ਮਾਲਕ ਦੇ ਸ਼ੁਕਰ ਦੇ ਵਿੱਚ ਰਹਿੰਦਾ ਹੈ। ਅੱਲਾ ਯਾਰ ਖਾਂ ਜੋਗੀ ਨੇ ਵਚਨ ਲਿਖੇ, ਕਹਿਣ ਲੱਗਾ, ਡੇਢ ਘੜੀ ਰਾਤ ਗੁਜ਼ਰੀ ਜ਼ਿਕਰੇ ਖੁਦਾ ਮੇਂ, ਖੇਮੇ ਸੇ ਨਿਕਲ ਆਏ ਸਰਕਾਰ ਹਵਾ ਮੇਂ, ਕਦਮੋਂ ਸੇ ਟਹਿਲੇ ਥੇ ਮਗਰ ਦਿਲ ਥਾ दुआ में। ਕਹਿਣ ਲੱਗੇ, ਦਿਲ ਤੇ ਮਾਲਕ ਦੇ ਸ਼ੁਕਰ ਦੇ ਵਿੱਚ ਜੁੜਿਆ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਸੁਰਤ ਉਸ ਪਰਮੇਸ਼ਰ ਦੇ ਨਾਲ ਜੁੜ ਗਈ ਹੈ, ਇਹ ਬੇਨਤੀ ਨੂੰ ਸੁਣਿਓ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਵਚਨ ਵਰਤੇ ਨੇ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਉ, ਮਨ ਬੇਧਿਆ ਚਰਨਾਰਬਿੰਦ ਦਰਸ਼ਨ ਲਗੜਾ ਸਾਥ। ਸਾਧ ਸੰਗਤ, ਜਿਨ੍ਹਾਂ ਦਾ ਮਨ ਵਿੰਨ੍ਹਿਆ ਗਿਆ ਹੈ, ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਗਿਆ ਹੈ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸੁਰਤ ਜੁੜ ਗਈ, ਉਹ ਹਮੇਸ਼ਾ ਉਸ ਮਾਲਕ ਦੇ ਸ਼ੁਕਰਾਨੇ ਵਿੱਚ ਰਹਿੰਦੇ ਨੇ। ਅੱਲਾ ਯਾਰ ਖਾਂ ਜੋਗੀ ਲਿਖਦਾ ਏ, बोले ऐ खुदावंद खुद हूँ तेरी रजा में, करतार से कहते थे, बोला रूबरू होकर, कल जाऊंगा मैं चमकौर से सुरखरू होकर। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਕਹਿਣ ਲੱਗੇ, ਮਾਲਕਾ ਕਿਰਪਾ ਕਰੀਂ, ਮੈਂ ਇਸੇ ਤਰ੍ਹਾਂ ਤੇਰੇ ਸ਼ੁਕਰ ਦੇ ਵਿੱਚ ਰਵਾਂ। ਕਹਿਣ ਲੱਗੇ, मैं तेरा हूँ, मेरे बच्चे भी तेरे हैं मौला, थे तेरे, हैं तेरे, रहेंगे तेरे दाता, जिस हाल में रखें वो हाल है अच्छा, जुझ कर शुक्र आने जुबां पर नहीं शिकवा। ਕਹਿਣ ਲੱਗੇ, ਜਿਹੜੇ ਮਾਲਕ ਦੇ ਸ਼ੁਕਰ ਦੇ ਵਿੱਚ ਰਹਿੰਦੇ ਨੇ, ਉਹ ਕਦੀ ਵੀ ਮਾਲਕ ਦੇ ਨਾਲ ਸ਼ਿਕਵਾ ਨਹੀਂ ਕਰਦੇ, ਉਹ ਹਮੇਸ਼ਾ ਸ਼ੁਕਰ ਦੇ ਵਿੱਚ ਰਹਿੰਦੇ ਨੇ। ਤੇ ਅੱਲਾ ਯਾਰ ਖਾਂ ਜੋਗੀ ਲਿਖਦਾ ਏ, ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਜਾਮ ਪੀਤਾ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਾਹਿਬਜ਼ਾਦੇ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ, ਉਸ ਸਮੇਂ ਚਾਰ ਸਨ ਸਾਹਿਬਜ਼ਾਦੇ, ਤੇ ਆਉਂਦਿਆਂ ਇੱਥੇ ਚਮਕੌਰ ਦੀ ਗੜ੍ਹੀ ਦੇ ਵਿੱਚ ਜੋ ਸਤਿਗੁਰ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਉੱਥੇ ਦੋ ਰਹਿ ਗਏ। ਉਹ ਲਿਖਦਾ ਏ, थे चार हो अब दो ही, साहर ये भी ना होंगे हम सब्र करेंगे, अगर ये भी ना होंगे हम सब्र करेंगे। ਕਿੱਡੀ ਵੱਡੀ ਗੱਲ ਹੈ ਜੇ ਇੰਨਾ ਸ਼ੁਕਰ ਮਾਲਕ ਨੇ ਪੁੱਤਰਾਂ ਦੀ ਦਾਤ ਬਖਸ਼ਿਸ਼ ਕੀਤੀ, ਚਾਰ ਸਾਹਿਬਜ਼ਾਦੇ ਨੇ। ਤੇ ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਸ ਵੇਲੇ ਵੀ ਸ਼ੁਕਰ ਕਰਦੇ ਨੇ, ਤੇ ਜਦੋਂ ਸਾਹਿਬਜ਼ਾਦੇ ਸ਼ਹਾਦਤਾਂ ਦਾ ਜਾਮ ਪੀਂਦੇ ਨੇ, ਉੱਥੇ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਗੜ੍ਹੀ ਦੇ ਉੱਪਰ ਬੈਠ ਕੇ ਵੇਖਦੇ ਨੇ ਤੇ ਇਹ ਬਚਨ ਕਹਿੰਦੇ ਨੇ, ਕਹਿਣ ਲੱਗੇ, ਹੇ ਮਾਲਕ, ਹੇ ਪਰਮੇਸ਼ਰ, ਮੈਂ ਤੇਰਾ ਸ਼ੁਕਰ ਕਰਨਾ ਵਾਂ ਕਿ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇੱਥੇ ਤੇ ਇਨਸਾਨ ਦੀ ਫਿਤਰਤ ਤੇ, ਬੰਦੇ ਦੀ ਫਿਤਰਤ ਤੇ ਅਸੀਂ ਮੇਰਾ ਮੇਰਾ ਕਰਦੇ ਨਹੀਂ ਥੱਕਦੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਕਹਿਣ ਲੱਗੇ, ਤੂੰ ਦਾਤ ਦਿੱਤੀ ਸੀ, ਇਹ ਤੂੰ ਲੈ ਗਿਆ ਤੇ ਤਾਂ ਵੀ ਮੈਂ ਇਹ ਤੈਨੂੰ ਸੌਂਪ ਕੇ ਤੇਰਾ ਸ਼ੁਕਰ ਕਰਨਾ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਉ, ਮਨ ਬੇਧਿਆ ਚਰਨਾਰਬਿੰਦ। ਜਿਨ੍ਹਾਂ ਦਾ ਮਨ ਵਿੰਨ੍ਹਿਆ ਜਾਏ, ਚੇਤਾ ਰੱਖੋ, ਜਿਹੜਾ ਮੋਤੀ ਵਿੰਨ੍ਹਿਆ ਜਾਵੇ, ਧਾਗਾ ਉਹਦੇ ਵਿੱਚ ਹੀ ਪਰੋਇਆ ਜਾਂਦਾ ਹੈ। ਜਿਹੜਾ ਮੋਤੀ ਵਿੰਨ੍ਹਿਆ ਨਹੀਂ ਗਿਆ, ਉਹ ਧਾਗੇ ਦੇ ਵਿੱਚ ਮਣਕਾ ਬਣ ਕੇ ਮਾਲਾ ਨਹੀਂ ਬਣਦਾ।
ਸਾਧ ਸੰਗਤ, ਜਿਹੜਾ ਗੁਰੂ ਦਾ ਪਿਆਰਾ, ਜਿਹੜਾ ਗੁਰੂ ਦਾ ਸੇਵਕ, ਜਿਹਦੀ ਸੁਰਤ ਪਰਮੇਸ਼ਰ ਦੇ ਨਾਲ ਜੁੜ ਗਈ ਹੈ, ਉਹੀ ਸ਼ੁਕਰ ਦੇ ਵਿੱਚ ਆਉਂਦਾ ਹੈ। ਜਿਹਦਾ ਮਨ ਗੁਰੂ ਦੇ ਨਾਲ, ਪਰਮੇਸ਼ਰ ਦੇ ਨਾਲ ਨਹੀਂ ਜੁੜਿਆ, ਉਹ ਕਦੀ ਸ਼ੁਕਰ ਦੇ ਵਿੱਚ ਨਹੀਂ ਆਉਂਦਾ। ਉਹ ਹਮੇਸ਼ਾ ਮਾਲਕ ਨੂੰ ਸ਼ਿਕਵਾ ਹੀ ਕਰਦਾ ਰਹਿੰਦਾ ਹੈ। ਉਹਦੀ ਜ਼ਿੰਦਗੀ ਸ਼ਿਕਵਾ ਕਰਦੇ ਲੰਘ ਜਾਂਦੀ ਏ ਕਿ ਰੱਬਾ, ਤੂੰ ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਆਹ ਨਹੀਂ ਮਿਲਿਆ। ਸਬਰ ਸੰਤੋਖ ਉਹਦੇ ਜੀਵਨ ਦੇ ਵਿੱਚ ਕਦੀ ਵੀ ਨਹੀਂ ਆਉਂਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ, ਅਸੀਂ ਪਾਵਨ ਬਚਨ ਪੜ੍ਹ ਕੇ ਸਮਾਪਤੀ ਕਰਾਂਗੇ। ਸਾਹਿਬ ਜੀ ਨੇ ਕਿਹਾ, ਭੋਗ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਣਾ, ਮਨ ਬੇਧਿਆ ਚਰਨਾਰਬਿੰਦ ਦਰਸ਼ਨ ਲਗੜਾ ਸਾਉ, ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਉ। ਜਿਹਨੂੰ ਉਸ ਮਾਲਕ ਦੀ ਓਟ ਹੋ ਜਾਵੇ, ਸਾਹਿਬ ਜੀ ਕਹਿਣ ਲੱਗੇ, ਉਹਦੇ ਜੀਵਨ ਦੇ ਹਮੇਸ਼ਾ ਲਾਹਾ ਹੀ, ਉਹਦਾ ਜੀਵਨ ਹਮੇਸ਼ਾ ਪ੍ਰਾਪਤ ਇਸੇ ਵਾਸਤੇ ਹੋਇਆ ਕਿ ਲਾਹਾ ਖੱਟਣ ਵਾਸਤੇ, ਤੇ ਉਹ ਲਾਹਾ ਖੱਟ ਕੇ ਸੰਸਾਰ ਵਿੱਚੋਂ ਜਾਂਦਾ ਹੈ। ਵਿਖਿਆ ਪੋਹ ਨਾ ਸਕਈ, ਮਿਲ ਸਾਧੂ ਗੁਣ ਗਾਹੋ, ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਉ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨਾ ਵਿਛੜਿਆ ਹੋ, ਬਾਰ ਜਾਉ ਲਖ ਬੇਰੀਆ, ਹਰ ਸੱਜਣ ਅਗੰਮ ਅਗਾਹੋ। ਸ਼ਰਨ ਪਈ ਨਾਰਾਇਣ ਨਾਨਕ ਦਰ ਪਈ ਆਓ, ਭੋਗ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇਪਰਵਾਹੋ। ਜਿਹਨੂੰ ਮਾਲਕ ਇਹ ਆਨੰਦ ਦਿੰਦਾ ਹੈ ਨਾ, ਸਾਧ ਸੰਗਤ, ਉਹੀ ਇਹ ਆਨੰਦ ਨੂੰ ਮਾਣਦਾ ਹੈ। ਅਸੀਂ ਵੀ ਅਰਦਾਸ ਕਰੀਏ, ਹੇ ਪ੍ਰਮਾਤਮਾ, ਬਾਹਰਲਾ ਜਿਹੜਾ ਕੱਕਰ ਪੈਂਦਾ, ਉਹ ਬਾਹਰਲਾ ਰਸ ਸੋਖ ਦਿੰਦਾ ਏ। ਵਿਕਾਰਾਂ ਦਾ ਕੱਕਰ ਜਦੋਂ ਮਨ ਤੇ ਪੈਂਦਾ, ਉਹ ਨਾਮ ਦਾ ਰਸ ਸੋਖ ਲੈਂਦਾ। ਮਾਲਕਾ, ਇਹ ਨਾ ਹੋਵੇ ਕਿ ਸਾਡੇ ਮਨ ਦੇ ਵਿੱਚੋਂ ਰਸ ਮੁੱਕ ਜਾਵੇ, ਅਸੀਂ ਵੀ ਤੇਰੇ ਸ਼ੁਕਰ ਦੇ ਵਿੱਚ, ਨਾਮ ਦੇ ਵਿੱਚ ਜੁੜੇ ਰਹੀਏ, ਤਾਂ ਸਾਡੇ ਲੋਕ ਤੇ ਪਰਲੋਕ ਸੁਹੇਲੇ ਹੋਣਗੇ। ਸੋ ਇਤਨੀਆਂ ਬੇਨਤੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਗੁਰੂ ਤੇ ਗੁਰੂ ਕੀਆਂ ਸਾਰੀਆਂ ਸੰਗਤਾਂ ਬਖਸ਼ਣ ਯੋਗ ਹਨ। ਬਖਸ਼ੋ, ਪ੍ਰਵਾਨੋ, ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।